ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦਾ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਮੈਂ ਤੁਹਾਡੀ ਹੋਸਟ ਤੇ ਦੋਸਤ ਮੁਸਕਾਨ ਫੇਰ ਹਾਜ਼ਰ ਹਾਂ ਗਲੈਮਰ ਗੌਸਿਪ ਦੇ ਇੱਕ ਨਵੇਂ ਐਪੀਸੋਡ ਦੇ ਨਾਲ। ਤਾਂ ਦੇਖਦੇ ਹਾਂ ਅੱਜ ਐਂਟਰਟੇਨਮੈਂਟ ਦੇ ਗਲਿਆਰਿਆਂ ਦੇ ਵਿੱਚ ਕੀ ਕੀ ਖਾਸ ਅਪਡੇਟਸ ਨੇ। ਤਾਂ ਅੱਜ ਦੇ ਐਪੀਸੋਡ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ, ਦਿਲਜੀਤ ਦੋਸਾਂਝ ਨੇ ਦਿੱਤਾ ਪੰਜਾਬ ਪਚਾਨਵੇਂ ਨੂੰ ਲੈ ਕੇ ਵੱਡਾ ਬਿਆਨ, ਬਿਨਾਂ ਕੱਟਸ ਦੇ ਹੀ ਕਰਾਂਗਾ ਸਪੋਰਟ। ਫਿਰ ਗੱਲ ਕਰਾਂਗੇ ਹਰਭਜਨ ਮਾਨ ਦਾ ਵੀਡੀਓ ਹੋ ਰਿਹਾ ਹੈ ਵਾਇਰਲ, ਸ਼ੋਅ ਦੇ ਦੌਰਾਨ ਹੋਇਆ ਕੁਝ ਅਜਿਹਾ ਕਿ ਛੱਡ ਦਿੱਤਾ ਹੈ ਸਟੇਜ। ਫਿਰ ਗੱਲ ਕਰਾਂਗੇ ਅਖੀਰ ਦੇ ਵਿੱਚ ਕਿ ਲਾਲ ਜੋੜੇ 'ਚ ਲਾੜੀ ਬਣ ਕੇ ਰਾਖੀ ਸਾਵੰਤ ਪਹੁੰਚੀ ਫਲਾਈਟ ਦੇ ਵਿੱਚ। ਮਿਊਜ਼ਿਕ ਤੋਂ ਲੈ ਕੇ ਐਕਟਿੰਗ ਤੱਕ ਦਿਲਜੀਤ ਦੋਸਾਂਝ ਹਰ ਵਾਰ ਕੁਝ ਨਵਾਂ ਲੈ ਕੇ ਆਉਂਦੇ ਨੇ ਤੇ ਆਪਣੇ ਫੈਨਸ ਨੂੰ ਹੈਰਾਨ ਕਰ ਦਿੰਦੇ ਨੇ। ਹਾਲ ਹੀ ਦੇ ਵਿੱਚ ਉਹ ਆਪਣੇ ਦਿਲੂਮੀਨਾਟੀ ਟੂਰ ਤੋਂ ਬਾਅਦ ਸੁਰਖੀਆਂ ਦੇ ਵਿੱਚ ਆਏ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਉਹਨਾਂ ਦੀ ਚਰਚਾ ਹੋ ਰਹੀ ਹੈ ਤੇ ਉਹ ਵੀ ਉਹਨਾਂ ਦੀ ਅਪਕਮਿੰਗ ਫਿਲਮ ਪੰਜਾਬ ਪਚਾਨਵੇਂ ਨੂੰ ਲੈ ਕੇ। ਸੱਤ ਫਰਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਵਾਲੀ ਦਿਲਜੀਤ ਦੀ ਮੋਸਟ ਅਵੇਟਡ ਫਿਲਮ ਪੰਜਾਬ ਪਚਾਨਵੇਂ ਹੁਣ ਇੱਕ ਵਾਰ ਫਿਰ ਤੋਂ ਪੋਸਟਪੋਨ ਕਰ ਦਿੱਤੀ ਗਈ ਹੈ। ਇਹ ਫਿਲਮ ਲਈ ਫੈਨਸ ਕਾਫੀ ਜ਼ਿਆਦਾ ਐਕਸਾਈਟਿਡ ਨੇ, ਪਰ ਉਹਨਾਂ ਨੂੰ ਹੋਰ ਇੰਤਜ਼ਾਰ ਕਰਨਾ ਪਵੇਗਾ। ਇਸ ਫਿਲਮ ਦਾ ਮੁੱਦਾ ਕਾਫੀ ਜ਼ਿਆਦਾ ਉਲਝ ਚੁੱਕਿਆ ਅਤੇ ਇਸ ਦੇ ਰਿਲੀਜ਼ ਨੂੰ ਲੈ ਕੇ ਵੀ ਲਗਾਤਾਰ ਅਟਕਲਾਂ ਲਗਾਈਆਂ ਜਾ ਰਹੀਆਂ ਨੇ, ਪਰ ਇਸ ਵਾਰ ਦਿਲਜੀਤ ਨੇ ਖੁਦ ਇਸ ਤੇ ਆਪਣਾ ਰਿਐਕਸ਼ਨ ਦਿੱਤਾ। ਹਾਲ ਹੀ ਦੇ ਵਿੱਚ ਦਿਲਜੀਤ ਦੋਸਾਂਝ ਨੇ ਇੰਸਟਾਗ੍ਰਾਮ ਤੇ ਲਾਈਵ ਆ ਕੇ ਫੈਨਸ ਦੇ ਨਾਲ ਗੱਲਬਾਤ ਕੀਤੀ। ਜਦੋਂ ਇੱਕ ਫੈਨ ਨੇ ਉਹਨਾਂ ਤੋਂ ਪੁੱਛਿਆ ਕਿ ਪੰਜਾਬ ਪਚਾਨਵੇਂ ਕਦੋਂ ਰਿਲੀਜ਼ ਹੋਵੇਗੀ, ਤਾਂ ਦਿਲਜੀਤ ਨੇ ਬੜੇ ਸ਼ਾਂਤ ਢੰਗ ਦੇ ਨਾਲ ਜਵਾਬ ਦਿੱਤਾ ਕਿ ਤਾਂ ਉਦੋਂ ਹੀ ਰਿਲੀਜ਼ ਹੋਵੇਗੀ ਜਦੋਂ ਮਹਾਰਾਜ ਜੀ ਚਾਹਣਗੇ, ਪਰ ਇਸ ਫਿਲਮ ਦੇ ਨਾਲ ਨਹੀਂ ਆ ਮੈਂ, ਕਿਉਂਕਿ ਇਸ ਦੇ ਵਿੱਚ ਕੱਟਸ ਹਨ। ਮੈਂ ਇਸ ਫਿਲਮ ਦਾ ਸਪੋਰਟ ਉਦੋਂ ਹੀ ਕਰਾਂਗਾ ਜੇਕਰ ਇਹ ਬਿਨਾਂ ਕੱਟਸ ਦੇ ਰਿਲੀਜ਼ ਹੋਵੇਗੀ। ਇਸ ਬਿਆਨ ਤੋਂ ਬਾਅਦ ਇਹ ਸਾਫ਼ ਹੈ ਕਿ ਦਿਲਜੀਤ ਇਸ ਫਿਲਮ ਨੂੰ ਪੂਰੀ ਤਰ੍ਹਾਂ ਓਰੀਜਨਲ ਰੂਪ ਦੇ ਵਿੱਚ ਰਿਲੀਜ਼ ਕਰਨਾ ਚਾਹੁੰਦੇ ਨੇ ਅਤੇ ਇਸ ਦੇ ਕਿਸੇ ਵੀ ਕੱਟ ਵਰਜ਼ਨ ਦਾ ਸਮਰਥਨ ਉਹ ਨਹੀਂ ਕਰਨਾ ਚਾਹੁੰਦੇ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਲੈਜੈਂਡਰੀ ਗਾਇਕ ਹਰਭਜਨ ਮਾਨ ਆਪਣੇ ਸੁਰੀਲੇ ਗਾਣਿਆਂ ਤੇ ਸ਼ਾਂਤ ਪਰਸਨੈਲਿਟੀ ਕਰਕੇ ਹਰ ਇੱਕ ਦੇ ਦਿਲ ਦੇ ਵਿੱਚ ਆਪਣਾ ਵੱਖਰਾ ਮੁਕਾਮ ਬਣਾ ਬੈਠੇ ਨੇ ਤੇ ਹੁਣ ਸਿਰਫ ਪੰਜਾਬ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਬੇਹੱਦ ਫੇਮਸ ਨੇ। ਆਪਣੇ ਹਿੱਟ ਗੀਤਾਂ ਦੇ ਨਾਲ ਉਹਨਾਂ ਨੇ ਪੰਜਾਬੀ ਮਿਊਜ਼ਿਕ ਦੀ ਦੁਨੀਆ ਦੇ ਵਿੱਚ ਆਪਣੀ ਇੱਕ ਵੱਖਰੀ ਪਛਾਣ ਬਣਾਈ ਹੈ। ਹਮੇਸ਼ਾ ਹੀ ਹਸਮੁਖ ਅਤੇ ਸ਼ਾਂਤ ਸੁਭਾਅ ਵਾਲੇ ਹਰਭਜਨ ਮਾਨ ਆਪਣੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਐਕਟਿਵ ਰਹਿੰਦੇ ਨੇ, ਜਿੱਥੇ ਉਹ ਆਪਣੇ ਫੈਨਸ ਦੇ ਨਾਲ ਜੁੜੇ ਰਹਿੰਦੇ ਨੇ। ਪਰ ਹੁਣੇ-ਹੁਣੇ ਉਹਨਾਂ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ ਜਿਸ ਦੇ ਵਿੱਚ ਹਰ ਕਿਸੇ ਨੂੰ ਇੱਕ ਹੈਰਾਨੀ ਹੋਈ ਹੈ। ਦਰਅਸਲ ਇੰਟਰਨੈਟ ਉੱਤੇ ਇੱਕ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਹਰਭਜਨ ਮਾਨ ਵਿਆਹ ਦੇ ਵਿੱਚ ਇੱਕ ਪ੍ਰੋਗਰਾਮ ਦੌਰਾਨ ਗੁੱਸੇ ਦੇ ਵਿੱਚ ਆਉਂਦੇ ਨਜ਼ਰ ਆ ਰਹੇ ਨੇ। ਇਹ ਵੀਡੀਓ ਦੇਖਣ ਵਾਲਾ ਹਰ ਕੋਈ ਹੈਰਾਨ ਰਹਿ ਗਿਆ, ਕਿਉਂਕਿ ਆਮ ਤੌਰ ਤੇ ਹਰਭਜਨ ਮਾਨ ਨੂੰ ਸ਼ਾਂਤ ਸੁਭਾਅ ਵਾਲਾ ਵਿਅਕਤੀ ਮੰਨਿਆ ਜਾਂਦਾ ਹੈ। ਵੀਡੀਓ ਦੇ ਵਿੱਚ ਇਹ ਦੇਖਿਆ ਜਾ ਸਕਦਾ ਹੈ ਕਿ ਹਰਭਜਨ ਮਾਨ ਸਟੇਜ ਤੇ ਗਾਣਾ ਗਾ ਰਹੇ ਹੁੰਦੇ ਨੇ, ਪਰ ਥੋੜੀ ਦੇਰ ਬਾਅਦ ਉਹਨਾਂ ਦੀ ਕਿਸੇ ਵਿਅਕਤੀ ਦੇ ਨਾਲ ਕੋਈ ਗੱਲਬਾਤ ਹੁੰਦੀ ਹੈ। ਇਸ ਦੌਰਾਨ ਉਹ ਗੁੱਸੇ ਦੇ ਵਿੱਚ ਆ ਜਾਂਦੇ ਨੇ ਅਤੇ ਸਾਹਮਣੇ ਖੜੇ ਵਿਅਕਤੀ ਦਾ ਹੱਥ ਝਟਕਦੇ ਨੇ ਅਤੇ ਫਿਰ ਗੁੱਸੇ ਦੇ ਨਾਲ ਸਟੇਜ ਛੱਡ ਕੇ ਚਲੇ ਜਾਂਦੇ ਨੇ। ਹੁਣ ਤੱਕ ਇਹ ਸਾਫ਼ ਨਹੀਂ ਹੋ ਚੁੱਕਿਆ ਕਿ ਗਾਇਕ ਨੇ ਗੁੱਸੇ 'ਚ ਆ ਕੇ ਸ਼ੋਅ ਛੱਡਣ ਦਾ ਫੈਸਲਾ ਕਿਉਂ ਕੀਤਾ, ਪਰ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ ਤੇ ਵਾਇਰਲ ਹੋਣ ਤੋਂ ਬਾਅਦ ਹਰਭਜਨ ਮਾਨ ਦੇ ਫੈਨਸ ਵੱਖ-ਵੱਖ ਰਿਐਕਸ਼ਨ ਦੇ ਰਹੇ ਨੇ। ਬਾਲੀਵੁੱਡ ਦੀ ਡਰਾਮਾ ਕੁਈਨ ਰਾਖੀ ਸਾਵੰਤ ਸੁਰਖੀਆਂ ਦੇ ਵਿੱਚ ਆ ਗਏ। ਕਦੇ ਪਿਆਰ, ਕਦੇ ਵਿਆਹ ਤੇ ਕਦੇ ਬੇਵਫਾਈ। ਰਾਖੀ ਦੀ ਜ਼ਿੰਦਗੀ ਦੇ ਵਿੱਚ ਹਰ ਰੋਜ਼ ਕੁਝ ਨਾ ਕੁਝ ਨਵਾਂ ਹੋ ਰਿਹਾ ਹੁੰਦਾ ਹੈ ਤੇ ਹਾਲ ਹੀ ਦੇ ਵਿੱਚ ਰਾਖੀ ਲਾੜੀ ਬਣ ਕੇ ਫਲਾਈਟ ਦੇ ਵਿੱਚ ਪਹੁੰਚੀ ਤੇ ਲੋਕ ਹੈਰਾਨ ਰਹਿ ਗਏ ਤੇ ਦਿਲਚਸਪੀ ਵੀ ਲੈ ਰਹੇ ਸੀ। ਇੰਜ ਲੱਗਦਾ ਹੈ ਕਿ ਰਾਖੀ ਨੇ ਪਾਕਿਸਤਾਨ ਵੱਲ ਉਡਾਰੀ ਭਰੀ ਹੈ ਤੇ ਕੁਝ ਦਿਨ ਪਹਿਲਾਂ ਹੀ ਰਾਖੀ ਨੇ ਐਲਾਨ ਕੀਤਾ ਸੀ ਕਿ ਉਹ ਪਾਕਿਸਤਾਨ ਦੇ ਅਦਾਕਾਰ ਡੋਡੀ ਖਾਨ ਦੇ ਨਾਲ ਵਿਆਹ ਕਰਨ ਜਾ ਰਹੀ ਹੈ। ਅਫਵਾਹ ਹੈ, ਪੀਆਰ ਸਟੰਟ ਹੈ ਜਾਂ ਫਿਰ ਸੱਚਮੁੱਚ ਵਿਆਹ ਹੈ, ਪਰ ਇਸ ਦਿਲਚਸਪ ਡਰਾਮਾ ਦਾ ਜਦੋਂ ਵਾਧਾ ਉਦੋਂ ਹੋਇਆ ਜਦੋਂ ਡੋਡੀ ਖਾਨ ਨੇ ਕਹਿ ਦਿੱਤਾ ਕਿ ਉਹ ਰਾਖੀ ਦੇ ਨਾਲ ਵਿਆਹ ਨਹੀਂ ਕਰਵਾ ਸਕਦਾ। ਹੋਇਆ ਨਾ ਪਲਾਟ ਟਵਿਸਟ। ਇੱਕ ਪਾਸੇ ਰਾਖੀ ਵਿਆਹ ਦੀ ਤਿਆਰੀ ਕਰ ਰਹੀ ਹੈ, ਦੂਜੇ ਪਾਸੇ ਲਾੜਾ ਹੀ ਮੁੱਕਰ ਗਿਆ। ਇਸ ਡਰਾਮੇ ਤੋਂ ਬਾਅਦ ਪਾਕਿਸਤਾਨ ਦੇ ਮੌਲਾਨਾ ਕਵੀ ਨੇ ਰਾਖੀ ਦੇ ਨਾਲ ਵਿਆਹ ਕਰਵਾਉਣ ਦੀ ਇੱਛਾ ਜ਼ਾਹਰ ਕੀਤੀ ਸੀ ਅਤੇ ਹੁਣ ਰਾਖੀ ਦਾ ਇੱਕ ਨਵਾਂ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਰਾਖੀ ਸਾਵੰਤ ਨੂੰ ਲਾਲ ਰੰਗ ਦੇ ਲਾੜੀ ਵਾਲੇ ਪਹਿਰਾਵੇ 'ਚ ਦੇਖਿਆ ਜਾ ਸਕਦਾ ਹੈ। ਮੇਕਅਪ, ਝੁਮਕੀਆਂ, ਚੂੜੀਆਂ, ਪੂਰੀ ਤਰ੍ਹਾਂ ਤਿਆਰ ਹੋ ਕੇ ਰਾਖੀ ਉਡਾਨ ਭਰ ਰਹੀ ਹੈ ਤੇ ਜਿਵੇਂ ਹੀ ਫਲਾਈਟ ਦੇ ਵਿੱਚ ਚੜ੍ਹਦੀ ਹੈ ਤਾਂ ਇੱਕ ਯਾਤਰੀ ਕਹਿੰਦਾ ਹੈ ਕਿ ਮੈਂ ਰਾਖੀ ਲਈ ਇੱਕ ਗੀਤ ਗਾਣਾ ਚਾਹੁੰਦਾ ਹਾਂ ਤੇ ਗੀਤ ਤੁਸੀਂ ਵੀਡੀਓ ਦੇ ਵਿੱਚ ਸੁਣ ਸਕਦੇ ਹੋ। ਦਰਅਸਲ ਰਾਖੀ ਸਾਵੰਤ ਇੱਕ ਫਲਾਈਟ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਹੁਣ ਅੱਗੇ ਕੀ ਹੋਵੇਗਾ, ਕਿ ਰਾਖੀ ਸੱਚਮੁੱਚ ਪਾਕਿਸਤਾਨ ਜਾ ਰਹੀ ਹੈ ਕਿ ਸੱਚਮੁੱਚ ਰਾਖੀ ਵਿਆਹ ਕਰਵਾਵੇਗੀ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਪਤਾ ਲੱਗੇਗਾ।
Wow, very nice.
कितनी सुंदर लग रहे हो आप।
Thank you.
Rakhi ji, Rakhi ji, कहाँ जा रही हैं आप?
मैं पाकिस्तान जा रही हूँ मेरे ससुराल।
तो मैं आपके लिए कुछ गाना गाना चाहता हूँ।
अच्छा।
हाँ।
हाँ, गाओ ना।
बाबुल की दुआएं लेते जा, जा तुझको पति
ਕੰਗਾਲ ਮਿਲੇ,
मैके की कभी ना याद आए, ससुराल में इतनी।
ਮਾਰ ਪਰੀ।
बैठ जा इधर। मेरे ससुराल में मुझे मार मिले।
अरे इंडिया में इतनी लड़के करो ना शादी, यहाँ पर पाकिस्तान क्या फायदा जाने का।
हाँ, मुझे अभी इंडिया में नहीं रहना, मुझे पाकिस्तान जाना है। मैं जा रही हूँ दूधी खान से मिलने। दूधी खान, मैं आ रही हूँ पाकिस्तान। आई ये क्या इज्जत का ढक्कन निकल गया।
मैम बड़ा पाकिस्तान क्यों जा रहे हो? भारत में कितने शूरवीर है, हम सब आपसे शादी करने तैयार हैं। मैं आपसे शादी करूंगा। ये गुलाब के लिए मेरी तरफ से दूसरा गुलाब। Rakhi, will you marry me?
अरे भाई, मुझे इस बार, मैं पहले इंडिया में शादी कर चुकी हूँ, मेरी शादी फेल रही है, ठीक है? तो इस बार मैं पाकिस्तान जा रही हूँ दूधी खान से मिलने और मुफ्ती कवी से मिलने।
मैं आपके पुराने वालों जैसा आपको धोखा नहीं दूंगा।
आपको धोखा नहीं दूंगा।
आई।
ਤਾਂ ਅੱਜ ਦੇ ਐਪੀਸੋਡ ਦੇ ਵਿੱਚ ਇੰਨਾ ਹੀ। ਇਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਦਾ ਸ਼ੋਅ ਗਲੈਮਰ ਗੌਸਿਪ, ਸਿਰਫ ਟੀਵੀ ਐਨਆਰਆਈ ਤੇ।